ਕੱਲ ਦਿੱਲੀ ਵਿੱਚ ਹੋਈ ਮੀਟਿੰਗ ਕਾਫੀ ਅਹਿਮ ਸੀਗੀ ਔਰ ਪਰਸੋਂ ਦੀ ਉਹ ਮਹਾਰੈਲੀ ਦਿੱਲੀ ਦੇ ਵਿੱਚ ਜਿਹੜੀ ਕੇਜਰੀਵਾਲ ਦੇ ਹੱਕ 'ਚ ਕੀਤੀ ਸੀ ਇੰਡੀਆ ਬਲਾਕ ਨੇ, ਜਿਹੜੀ ਕਾਂਗਰਸ ਦੇ ਖਾਤੇ ਸੀਜ਼ ਕਰਨ ਤੋਂ ਪਿੱਛੋਂ, ਇਹ ਕਾਫੀ ਵੱਡਾ ਸੁਨੇਹਾ ਦੇ ਕੇ ਗਈ ਸੀ। ਉੱਥੋਂ ਤੁਰੀ ਗੱਲ ਕਿ ਇਕੱਠਿਆਂ ਹੋ ਕੇ ਲੜਨਾ ਚਾਹੀਦਾ। ਕੱਲ ਇਸੇ ਸੰਦਰਭ ਵਿੱਚ ਇਹ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਕੱਲ ਪੰਜਾਬ ਦੇ ਕਾਂਗਰਸੀ ਇਸ ਮੀਟਿੰਗ ਦੇ ਵਿੱਚ ਕਿਵੇਂ ਬਿਹੇਵ ਕਰਦੇ ਰਹੇ, ਜੇ ਤੁਸੀਂ ਦੱਸ ਸਕੋ ਤਾਂ।
ਬਿਲਕੁਲ, ਇਹ ਅਟਕਲਾਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਪਰ ਕਾਫੀ ਦਿਨਾਂ ਤੋਂ ਹੀ ਚੱਲਦੀਆਂ ਨੇ ਕਿ ਦੁਬਾਰਾ ਕੁਝ ਰੀਥਿੰਕ ਹੋ ਸਕਦਾ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿੱਚ ਪੰਜਾਬ ਨੂੰ ਲੈ ਕੇ ਖਾਸ ਤੌਰ ਦੇ ਉੱਤੇ। ਔਰ ਹਾਲਾਂਕਿ ਓਪਨ ਤੌਰ ਦੇ ਤਾਂ ਉੱਤੇ ਸਾਰੇ ਹੀ ਕਹਿੰਦੇ ਰਹੇ ਕਿ ਨਹੀਂ, ਹੁਣ ਬੜਾ ਮੁਸ਼ਕਲ ਕੰਮ ਹੈ, ਹੁਣ ਨਹੀਂ ਹੋ ਸਕਦਾ। ਜਿਵੇਂ ਅਕਾਲੀ ਬੀਜੇਪੀ ਦਾ ਵੀ ਇਹੀ ਕਿਹਾ ਜਾਂਦਾ ਵੀ ਹੁਣ ਕੰਮ ਅੱਗੇ ਲੰਘ ਗਿਆ, ਹੁਣ ਨਹੀਂ ਹੋ ਸਕਦਾ। ਪਰ ਪੋਲੀਟੀਕਲ ਸੰਭਾਵਨਾਵਾਂ ਪਰਦੇ ਪਿੱਛੇ ਕਈ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਪ੍ਰੋਸੈਸ ਦੇ ਤੌਰ ਦੇ ਉੱਤੇ ਇੱਕ ਅੰਜਾਮ ਤੱਕ ਪਹੁੰਚਣ ਦੇ ਲਈ। ਬਾਰ-ਬਾਰ ਕੋਸ਼ਿਸ਼ਾਂ ਹੁੰਦੀਆਂ ਨੇ, ਕਿਉਂਕਿ ਜਦੋਂ ਇਸ ਲੈਵਲ ਦੀ ਫਾਈਟ ਹੁੰਦੀ ਹੈ ਤਾਂ ਜਿਹੜੀਆਂ ਧਿਰਾਂ ਲੜ ਰਹੀਆਂ ਹੁੰਦੀਆਂ ਨੇ ਤੇ ਉਹਨਾਂ ਨੇ ਦੇਖਣਾ ਹੁੰਦਾ ਕਿ ਕਿਤੇ ਕੋਈ ਕਮੀ ਰਹਿ ਜੇ, ਕੋਈ ਲੂਪ ਹੋਲ ਰਹਿ ਜੇ, ਉਹਨੂੰ ਵੀ ਦੇਖਿਆ ਜਾਏ ਉਦੋਂ ਤੱਕ ਜਦੋਂ ਤੱਕ ਸਮਾਂ ਪਿਆ। ਇਹ ਦੁਬਾਰਾ ਗੱਲ ਉੱਭਰ ਕੇ ਉਦੋਂ ਆਈ ਜਦੋਂ ਕਾਂਗਰਸ ਦੇ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਉਹਨਾਂ ਨੇ ਖੁਦ ਸਟੇਜ ਤੋਂ ਕਹਿਤਾ ਭਗਵੰਤ ਮਾਨ ਉਹਨਾਂ ਨੂੰ ਸੰਬੋਧਿਤ ਹੁੰਦੇ ਹੋਏ ਵੀ ਆਪਾਂ ਦੇਖ ਕੇ ਮਿਲ ਕੇ ਲੜੀਏ, ਕੱਲੇ ਕੱਲੇ ਜੇ ਇੱਧਰ ਉੱਧਰ ਇੱਕ ਦੂਜੇ ਦੇ ਨਾਲ ਉਹ ਕਰਾਂਗੇ ਤਾਂ ਕੰਮ ਨਹੀਂ ਠੀਕ। ਔਰ ਉਹਦੇ ਚੋਂ ਆ ਕੇ ਸਗੋਂ ਹਾਲਾਂਕਿ ਇਹ ਗਿਆ ਭਗਵੰਤ ਮਾਨ ਉਹਨਾਂ ਨੇ ਸੰਕੇਤ ਇਹ ਦਿੱਤਾ ਆਪਣੇ ਬੰਦਿਆਂ ਨੂੰ ਜਾ ਕੇ ਕਿ ਜੀ ਲੜੋ, ਆਪਾਂ 13 ਦੀਆਂ 13 ਲੜਾਂਗੇ, ਤਾਂ ਕਿ ਉਹਨਾਂ 'ਚ ਕੋਈ ਮੋਰਲੀ ਨੈਤਿਕ ਤੌਰ ਤੇ ਕੋਈ ਬੂਸਟ ਜਿਹੜਾ ਉਹ ਮਿਲਦਾ ਰਹੇ, ਉਹ ਕਿਤੇ ਡਾਊਨ ਨਾ ਹੋ ਜਾਣ ਇਸ ਪੱਧਰ ਦੇ ਉੱਤੇ। ਪਰ ਉਦੋਂ ਵੀ ਗੱਲ ਨਿਖਰ ਕੇ ਸਾਹਮਣੇ ਆਈ ਸੀ ਕਿ ਖੜਗੇ ਸਾਹਿਬ ਉਹਨਾਂ ਦਾ ਕਹਿਣਾ, ਔਰ ਉਹ ਮੈਚੁਰ ਲੀਡਰ ਨੇ ਨੈਸ਼ਨਲ ਲੈਵਲ ਤੇ, ਕੋਈ ਬਿਨਾਂ ਕਿਸੇ ਕਾਰਨ ਤੋਂ ਨਹੀਂ ਕਹਿਣਗੇ ਕਿ ਫਿਰ ਇਸੇ ਪਾਸੇ ਉਹ ਆਮ ਆਦਮੀ ਪਾਰਟੀ ਪਾਸੇ ਉਹਨਾਂ ਨੂੰ ਇੱਕ ਦੁਬਾਰਾ ਰੀਥਿੰਕ ਕਰਨ ਲਈ ਇੱਕ ਪ੍ਰਪੋਜ਼ਲ ਜਾਂ ਸੰਕੇਤ ਜਾਂ ਅਪਰੋਚ ਕੀਤੀ ਗਈ ਲੱਗਦੀ ਉਸ ਮਾਮਲੇ ਦੇ ਵਿੱਚ, ਉਹਨਾਂ ਦਾ ਇਹ ਕਾਂਗਰਸ ਦੀ ਸਾਈਡ ਦਾ ਜਿਹੜਾ ਮੰਨਣਾ ਹੈ ਉਸ ਪੱਧਰ ਦੇ ਉੱਤੇ। ਇਸੇ ਕਰਕੇ ਫਿਰ ਉਸੇ ਸੰਦਰਭ ਦੇ ਵਿੱਚ ਕੱਲ ਜਿਹੜੀ ਡਾਕਟਰ ਗਾਂਧੀ ਨੂੰ ਵੀ ਸ਼ਾਮਲ ਕਰਾਉਣਾ ਸੀ, ਪਰ ਨਾਲ ਦੀ ਨਾਲ ਕੁਝ ਹੋਰ ਆਗੂਆਂ ਨੂੰ ਜਿਨ੍ਹਾਂ ਦੀ ਪ੍ਰੈਜ਼ੈਂਸ ਇਸ ਗੱਲ ਲਈ ਜ਼ਰੂਰੀ ਸੀ ਕਿ ਉਹਨਾਂ ਤੋਂ ਪੁੱਛਿਆ ਜਾਏ ਕਿ ਕੀ ਪੰਜਾਬ ਦਾ ਜੁੱਟ ਫਿਰ ਕੀ ਸੋਚਦਾ ਹੈ। ਪਹਿਲਾਂ ਵੀ ਉਹਨਾਂ ਨੇ ਇੱਕ ਵਾਰ ਮੀਟਿੰਗ ਬੁਲਾਈ ਸੀ ਪੰਜਾਬ ਦੇ ਜੁੱਟ ਦੀ ਸਟਾਰਟਿੰਗ ਦੇ ਵਿੱਚ ਕਿ ਤੁਸੀਂ ਦੱਸੋ ਤੁਸੀਂ ਕੀ ਸੋਚਦੇ ਹੋ, ਔਰ ਕਿਹਾ ਇਹੀ ਗਿਆ ਕਿ ਜਿਵੇਂ ਪਹਿਲਾਂ ਵਾਲਾ ਹੋਇਆ ਸੀ, ਪਹਿਲਾਂ 32 ਬੰਦੇ ਬੁਲਾਏ ਸੀ ਜਦੋਂ ਸਟਾਰਟਿੰਗ ਦੇ ਵਿੱਚ, ਉਦੋਂ ਤੱਕ ਗਏ, ਉਹ ਕਹਿੰਦੇ ਬੋਲੇ 4 ਜਾਂ 5 ਹੀ ਸੀਗੇ, ਕੇਵਲ ਨਵਜੋਤ ਸਿੱਧੂ ਹੱਕ 'ਚ ਬੋਲੇ ਸੀ ਉਦੋਂ ਓਪਨਲੀ ਉਸ ਦੇ ਕਿ ਹਾਂ ਅਲਾਇੰਸ ਹੋਣਾ ਚਾਹੀਦਾ ਅੰਦਰ ਮੀਟਿੰਗ ਦੇ ਵਿੱਚ, ਤੇ ਬਾਕੀ 4-5 ਮੇਨ ਲੀਡਰ ਜਿਹੜੇ ਨੇ ਉਹ ਵਿਰੋਧ 'ਚ ਬੋਲੇ ਕਾਫੀ, ਕੁਝ ਬੋਲੇ ਹੀ ਨਹੀਂ। ਜਿਹੜੇ ਕੁਝ ਬੋਲੇ ਨਹੀਂ ਸੀ ਕਹਿੰਦੇ ਸੀ ਰਾਹੁਲ ਗਾਂਧੀ ਨੇ ਜਾਂ ਉਹਨਾਂ ਨੇ ਕਿਹਾ ਵੀ ਕੀ ਗੱਲ ਜਿਹੜੇ ਬੋਲੇ ਨਹੀਂ, ਤਾਂ ਕਹਿੰਦੇ ਇਹ ਵੀ ਸਾਹਮਣੇ ਆ ਗਈ ਸੀ ਗੱਲ ਵੀ ਜਿਹੜੇ ਬੋਲੇ ਨਹੀਂ ਜੀ ਇਹ ਤੁਹਾਡੇ ਨਾਲ ਹੀ ਨੇ, ਜਿੱਧਰ ਤੁਸੀਂ ਕਹੋਗੇ ਉੱਧਰ ਹੋ ਜਾਣਗੇ, ਮਤਲਬ ਉਹ ਉਸ ਲੈਵਲ ਤੇ ਹੁੰਦੇ ਨੇ। ਇਸ ਮੀਟਿੰਗ ਦੇ ਵਿੱਚ ਵੀ ਇਹ ਹੋਇਆ ਕਿ ਦੋ ਵੱਡੇ ਆਗੂ ਨਹੀਂ ਬੋਲੇ ਉਸ ਪੱਧਰ ਦੇ ਉੱਤੇ ਜਾ ਕੇ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਈਵਨ ਕਿਹਾ ਜਾ ਰਿਹਾ ਕਿ ਉਹਨਾਂ ਨੇ ਕੋਈ ਬਹੁਤ ਹਾਂ ਜਾਂ ਨਾ ਚ ਜੱਚ ਕੇ ਸਟੈਂਡ ਨਹੀਂ ਲਿਆ ਕਿ ਹੋਵੇ ਜਾਂ ਨਾ ਹੋਵੇ। ਔਰ ਮਨੀਸ਼ ਤਿਵਾੜੀ ਦੇ ਮਾਮਲੇ ਦੇ ਵਿੱਚ ਵੀ ਜਿਹੜੇ ਬਾਕੀ ਸਾਰਿਆਂ ਨੇ, ਚਾਹੇ ਉਹ ਪ੍ਰਤਾਪ ਬਾਜਵਾ ਨੇ, ਬਾਕੀ ਦੇ ਜਿੰਨੇ ਵੀ ਬੰਦੇ ਉੱਥੇ ਸੀਗੇ, ਉਹਨਾਂ ਨੇ ਡਟ ਕੇ ਉਹੀ ਗੱਲ ਕਹੀ ਜਿਹੜੀ ਪਹਿਲਾਂ ਕਹਿ ਰਹੇ ਸੀ ਕਿ ਨਹੀਂ, ਹੁਣ ਇਸ ਸਟੇਜ ਦੇ ਉੱਤੇ ਨਹੀਂ ਕੁਝ ਵੀ ਹੋਣਾ ਚਾਹੀਦਾ, ਜੇ ਹੋਏਗਾ ਇਹ ਸਾਰਾ ਕੁਝ ਕਾਂਗਰਸ ਤੇ ਹੀ ਪਊਗਾ, ਉਲਟਾ ਕਾਂਗਰਸ ਨੂੰ ਨੁਕਸਾਨ ਹੋ ਜਾਏਗਾ ਉਸ ਸਾਰੇ ਮਾਮਲੇ ਦਾ, ਤੇ ਸਾਨੂੰ ਇਕੱਲੇ ਹੀ ਲੜਨ ਦੇ ਵਿੱਚ ਫਾਇਦਾ। ਹੁਣ ਇਹ ਰਾਏ ਤਾਂ ਹਾਈ ਕਮਾਂਡ ਕੋਲ ਚਲੀ ਗਈ ਹੈ ਕੀ ਕੋਈ ਅਜੇ ਵੀ ਆਮ ਆਦਮੀ ਪਾਰਟੀ ਦੀ ਕੋਈ ਖਾਸ ਲੀਡਰਸ਼ਿਪ ਜਾਂ ਇਹਨਾਂ ਦੀ ਹਾਈ ਕਮਾਂਡ ਕੋਈ ਗੱਲ ਤੋਰੂਗੀ ਅੱਗੇ ਜਾਂ ਉਹਨਾਂ ਨੂੰ ਮਨਾ ਕਰ ਦੇਗੀ ਜਾਂ ਕੋਈ ਅੱਗੇ ਕੋਈ ਗੱਲ ਹੁੰਦੀ ਹੈ, ਇਹ ਅਜੇ ਇਹ ਤੋਂ ਬਾਅਦ ਦਾ ਸਵਾਲ ਹੈ।
ਜੀ
ਲੱਗਦਾ ਇਹੀ ਹੈ ਕਿਉਂਕਿ ਉਹ ਸਟੇਟ ਲੀਡਰਸ਼ਿਪ ਤੋਂ ਬਿਨਾਂ ਤਾਂ ਕਾਂਗਰਸ ਵੀ ਅੱਗੇ ਨਹੀਂ ਵਧੂਗੀ। ਹੁਣ ਜੇ ਕਹਿੰਦੇ ਨੇ ਉਹਨਾਂ ਨੂੰ ਹੀ ਨਾਰਾਜ਼ ਕਰਕੇ ਜੇ ਬੁਲਡੋਜ਼ ਉਸ ਜਾਂ ਤਾਂ ਪਹਿਲਾਂ ਹੀ ਫੈਸਲਾ ਸ਼ਾਇਦ ਹੋ ਜਾਂਦਾ ਤਾਂ ਹੋ ਜਾਂਦਾ।
ਜੀ।
ਸੰਕੇਤ ਘਟਦੇ ਨਜ਼ਰ ਆ ਰਹੇ ਨੇ ਉਸ ਪੱਧਰ ਦੇ ਉੱਤੇ। ਪਰ ਇਹ ਮੀਟਿੰਗ ਹੈ ਬਹੁਤ ਅਹਿਮ ਨੇ ਇਸ ਮਾਮਲੇ ਦੇ ਵਿੱਚ ਵੀ ਅਜੇ ਵੀ ਪਾਰਟੀਆਂ ਦੇ ਅੰਦਰ ਕਿਤੇ ਨਾ ਕਿਤੇ ਕੋਈ ਰਾਬਤਿਆਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਪਰਦੇ ਦੇ ਪਿੱਛੇ ਉਹ ਬੰਦ ਨਹੀਂ ਹੋਈਆਂ ਟੋਟਲੀ, ਜਿਹਨੂੰ ਅਸੀਂ ਕਹਿ ਦਈਏ ਕਿ ਟੋਟਲੀ ਬੰਦ ਹੈ, ਹੁਣ ਬਸ ਚੱਲ ਗਿਆ। ਜਿੰਨਾ ਚਿਰ ਕੈਂਡੀਡੇਟ ਅਨਾਉਂਸ ਨਹੀਂ ਹੁੰਦੇ, ਕੈਂਡੀਡੇਟ ਅਨਾਉਂਸ ਤੋਂ ਬਾਅਦ ਕਿਹਾ ਜਾਂਦਾ ਕਾਂਗਰਸ ਦੇ ਵਿੱਚ ਕਿ ਲਗਭਗ 7-8 ਤਰੀਕ ਤੱਕ ਪਹਿਲੀ ਲਿਸਟ ਜਿਹਦੇ ਚ ਪੰਜਾਬ ਦੇ ਵੀ ਕੁਝ ਬੰਦੇ ਹੋਣਗੇ, ਉਹ ਜਾਰੀ ਹੋਣ ਦੀ ਸੰਭਾਵਨਾ ਹੈ, ਮਤਲਬ ਇਹ ਸਾਰੇ ਮਾਮਲੇ 'ਚ।
ਜੀ। ਵੈਸੇ ਕੱਲ ਇਹ ਵੀ ਚਰਚਾ ਰਹੀ ਕਿ ਡਾਕਟਰ ਧਰਮਵੀਰ ਗਾਂਧੀ ਦੇ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੂੰ ਰਾਹੁਲ ਗਾਂਧੀ, ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ ਬੜੇ ਤਪਾਕ ਨਾਲ ਮਿਲੇ, ਬੜੇ ਸਨਮਾਨ ਨਾਲ ਉਹਨਾਂ ਦੀ ਮੁਲਾਕਾਤ ਹੋਈ ਤੇ ਰਾਹੁਲ ਗਾਂਧੀ ਜਾਂ ਉਹਨਾਂ ਦੇ ਘੇਰਿਆਂ ਦੇ ਵਿੱਚੋਂ ਇਹ ਪੁਸ਼ਟੀ ਹੋ ਰਹੀ ਹੈ ਕਿ ਉਹਨਾਂ ਨੇ ਪੰਜਾਬ ਦੀ ਲੀਡਰਸ਼ਿਪ ਨੂੰ ਕਿਹਾ ਕਿ ਇਹ ਬੰਦਾ ਮੈਨੂੰ ਪਾਰਲੀਮੈਂਟ ਦੇ ਵਿੱਚ ਚਾਹੀਦਾ ਹੈ, ਮੈਨੂੰ ਕਿਸੇ ਤੋਂ ਘੁਵਾਉਣ ਦੀ ਲੋੜ ਆ ਤਾਂ ਜ਼ਰੂਰ ਘੁਵਾ ਲਓ, ਜਿਹੜੀ ਥੱਲੇ ਦੀ ਲੀਡਰਸ਼ਿਪ ਆ ਉਹ ਇੱਕ ਲਾਈਨ 'ਚ ਕੰਮ ਕਰਦੀ ਨਜ਼ਰ ਆਉਣੀ ਚਾਹੀਦੀ ਆ। ਡਾਕਟਰ ਗਾਂਧੀ ਦੇ ਇਸ ਉਭਾਰ ਦੇ ਵਿੱਚ ਪ੍ਰਦੇਸ਼ ਪ੍ਰਧਾਨ ਥੋੜੇ ਜਿਹੇ ਚੁੱਪ ਜਿਹੇ ਵੱਟ ਗਏ ਇੱਥੇ ਵੀ, ਜੇ ਤੁਸੀਂ ਇਹਦੇ ਸੰਬੰਧੀ ਵੀ ਕੋਈ ਜਾਣਕਾਰੀ ਦੇ ਸਕੋ ਤਾਂ।
ਬਿਲਕੁਲ, ਖੈਰ ਉਹਨਾਂ ਨੇ ਬੁਲਾਇਆ ਤਾਂ ਇਹਨਾਂ ਨੂੰ ਹੀ, ਮਤਲਬ ਇਹਨਾਂ ਦੇ ਰਾਹੀਂ ਹੀ ਸ਼ਾਮਲ ਡਾਕਟਰ ਗਾਂਧੀ ਨੂੰ ਕਰਾਇਆ। ਜਿਵੇਂ ਦੋਨੋਂ ਬੈਠੇ ਸੀ, ਦੋਨੇ ਮੌਕੇ ਤੇ ਬੋਲੇ ਵੀ, ਪ੍ਰਧਾਨ ਵੀ ਬੋਲੇ, ਸੀਐਲਪੀ ਲੀਡਰ ਵੀ ਬੋਲੇ, ਦੋਨਾਂ ਨੇ ਪ੍ਰੇਜ ਵੀ ਕੀਤੀ ਸਾਹਮਣੇ ਤਾਂ ਉਸ ਲੈਵਲ ਦੇ ਉੱਤੇ। ਪਰ ਇੱਕ ਗੱਲ ਜ਼ਰੂਰ ਹੁੰਦੀ ਹੈ ਲੀਡਰਸ਼ਿਪ ਨੂੰ, ਜਦ ਕੋਈ ਕਈ ਵਾਰ ਉਸ ਲੈਵਲ ਦਾ ਬੰਦਾ ਚਲਾ ਜਾਂਦਾ ਹੈ ਜਿਹਨੂੰ ਡਾਇਰੈਕਟ ਹਾਈ ਕਮਾਂਡ ਜਾਣਦੀ ਹੈ ਤੇ ਡਾਇਰੈਕਟ ਅਪਰੋਚ ਵੀ ਕਰਦੀ ਹੈ ਤੇ ਡਾਇਰੈਕਟ ਲੈਵਲ ਤੇ ਜਾਣ ਕੇ, ਖਾਸ ਤੌਰ ਤੇ ਕਿਉਂਕਿ ਡਾਕਟਰ ਗਾਂਧੀ ਰਾਹੁਲ ਗਾਂਧੀ ਦੇ ਨਾਲ ਦੋਨੋਂ ਯਾਤਰਾ ਦੇ ਵਿੱਚ ਕਿਸੇ ਨਾ ਕਿਸੇ ਰੂਪ 'ਚ ਇਨਵੋਲਵ ਰਹੇ ਔਰ ਈਵਨ 3 ਦਿਨ ਪਹਿਲੀ ਯਾਤਰਾ 'ਚ ਜੰਮੂ ਕਸ਼ਮੀਰ ਵੀ ਜਾ ਕੇ ਆਏ, ਇੱਥੇ ਵੀ 2-2 ਦਿਨ ਕਰਕੇ ਕਈ ਵਾਰ ਉਹਨਾਂ ਨੇ ਲਾਇਆ ਤੇ ਡਾਇਰੈਕਟ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਰਹੀ ਉਸ ਪੱਧਰ ਤੇ। ਕਿਹਾ ਜਾਂਦਾ ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਵੀ ਡਾਕਟਰ ਗਾਂਧੀ ਨੂੰ ਉਹਨਾਂ ਨੇ ਦੇਖਿਆ ਪਰਫਾਰਮ ਕਰਦੇ ਉਹ ਤੋਂ ਬਾਅਦ, ਔਰ ਇਹ ਵੀ ਦੇਖਿਆ ਕਿ ਉਹ ਜਿਹੇ ਮਤਲਬ ਜਿਹੜਾ ਰਾਹੁਲ ਗਾਂਧੀ ਦਾ ਮੇਰੇ ਖਿਆਲ ਹੈ ਹੁਣ ਮੰਨਣਾ ਹੈ ਕਿ ਇਹ ਸਮਾਂ ਉਹ ਹੈ ਕਿ ਦਬੰਗੀ ਨਾਲ ਬੋਲਣ ਵਾਲੇ ਬੇਝਿਜਕ ਬੰਦੇ ਜਿਹੜੇ ਨਾ ਈਡੀ ਤੋਂ ਨਾ ਕਾਸੇ ਤੋਂ ਡਰਨ, ਤੇ ਇਹ ਚੀਜ਼ਾਂ ਇਹੋ ਜਿਹੇ ਬੰਦਿਆਂ ਦੀ ਇੱਕ ਟੀਮ ਚਾਹੀਦੀ ਹੈ ਜੇ ਅੱਗੇ ਵਧਣਾ ਤਾਂ ਇਸ ਸਮੇਂ ਜੇ ਬੀਜੇਪੀ ਦਾ ਮੁਕਾਬਲਾ ਕਰਨਾ ਤਾਂ ਸ਼ਾਇਦ ਉਹ ਸੋਚ ਕੇ ਹੀ ਉਹਨਾਂ ਨੇ ਇਹ ਕਿਹਾ ਹੋਊਗਾ ਜਿਹੜੇ ਕੱਲੇ ਕੱਲੇ ਜਦੋਂ ਮਿਲੇ, ਕੱਲੇ ਕੱਲੇ ਨੇ ਟਾਈਮ ਦਿੱਤਾ ਔਰ ਚੰਗੀ ਤਰ੍ਹਾਂ ਟਾਈਮ ਜਿਹੜਾ ਰਾਹੁਲ ਗਾਂਧੀ ਨੂੰ ਦਿੱਤਾ, ਤਾਂ ਕਿਤੇ ਨਾ ਕਿਤੇ ਲੀਡਰਸ਼ਿਪ ਦੇ ਵਿੱਚ ਜਿਹੜੀ ਹੈ ਉਹ ਇੱਕ ਭਾਵਨਾ ਇਹੋ ਜਿਹੀ ਆ ਜਾਂਦੀ ਹੈ ਕਿ ਇੰਨੀ ਜਲਦੀ ਤੇ ਇੰਨਾ ਮਤਲਬ ਮੁਹੱਬਤ ਨਾਲ ਜਾਂ ਇੰਨਾ ਟਾਈਮ ਦੇਣਾ ਜਿਹੜਾ ਸਹਿਜ ਤਰੀਕੇ ਦੇ ਨਾਲ, ਤੇ ਉਹਨਾਂ ਨੂੰ ਇੱਥੋਂ ਤੱਕ ਫ੍ਰੀ ਹੈਂਡ ਦੇਣਾ ਵੀ ਠੀਕ ਹੈ ਤੁਸੀਂ ਕੰਮ ਕਰੋ, ਕੋਈ ਪ੍ਰੋਬਲਮ ਹੈ ਆਪਾਂ ਡਾਇਰੈਕਟਲੀ ਵੀ ਗੱਲ ਕਰ ਸਕਦੇ ਹਾਂ। ਇਹਦੇ ਨਾਲ ਕਿਤੇ ਨਾ ਕਿਤੇ ਇਨਸਿਕਿਉਰਿਟੀ ਦੀ ਫੀਲਿੰਗ ਨਾ ਆ ਜਾਂਦੀ ਹੈ, ਖਾਸ ਤੌਰ ਤੇ ਜਿੱਥੇ ਵੀ ਹਾਈ ਕਮਾਂਡ ਕਲਚਰ ਹੈ ਜਿਹੜੀਆਂ ਪਾਰਟੀ ਉੱਥੇ ਤਾਂ ਜ਼ਿਆਦਾ ਹੀ ਆ ਜਾਂਦੀ ਹੈ। ਕਈ ਬੰਦੇ ਤਾਂ ਕੇਵਲ ਮੁਲਾਕਾਤ ਕਰਨ ਦੇ ਨਾਲ ਹੀ ਇਹ ਦੱਸਿਆ ਹੁੰਦਾ ਨਹੀਂ ਵੀ ਆਪਣੀ ਉੱਪਰ ਚੱਲਦੀ ਹੈ, ਦੇਖੋ ਅਗਲਾ ਕਹਿੰਦਾ ਕੁਝ ਮੇਰੇ ਬਾਰੇ ਬੋਲ ਹੀ ਨਾ ਦੇਵੇ ਜਾਂ ਕੋਈ ਕਹਿ ਹੀ ਨਾ ਦੇਵੇ, ਕੱਲ੍ਹ ਨੂੰ ਕਿਤੇ ਇਸ ਲੈਵਲ ਦੀ ਗੱਲ ਨਾ ਹੋ ਜੇ। ਇਹ ਗੱਲਾਂ ਤਾਂ ਰਹਿਣਗੀਆਂ ਹੀ, ਪਰ ਉਹ ਓਪਨਲੀ ਕੁਝ ਨਹੀਂ ਕਹਿ ਪਾਉਣਗੇ, ਕਿਉਂਕਿ ਜਦੋਂ ਹਾਈ ਕਮਾਂਡ ਚਾਹੁੰਦੀ ਹੈ ਕਿ ਹਾਂ ਇਹਨੂੰ ਟਿਕਟ ਵੀ ਦੇਣੀ ਹੈ, ਡਾਕਟਰ ਗਾਂਧੀ ਹੋਵੇ ਜਾਂ ਕੋਈ ਹੋਰ ਪਰਸਨੈਲਿਟੀ ਜਿਹੜੀ ਮਰਜ਼ੀ ਹੋਵੇ, ਤਾਂ ਹੇਠਾਂ ਵਾਲਿਆਂ ਦੀ ਗੱਲ ਸੁਣੀ ਜਾਂਦੀ ਹੈ, ਉਹ ਆਪਦੀ ਆਪਦੀ ਰਾਏ ਰੱਖ ਦਿੰਦੇ ਨੇ, ਫੈਸਲਾ ਉਹਦਾ ਹੁੰਦਾ। ਇਹ ਵੀ ਤਾਂ ਸਾਰੇ ਇਹੀ ਕਹਿੰਦੇ ਨੇ ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ। ਤੇ ਹੁਣ ਮਨ ਕਿਸੇ ਦਾ ਖੁਸ਼ ਹੋਵੇ ਅੰਦਰੋਂ, ਜੇ ਮਨ ਕਿਸੇ ਦਾ ਨਾਰਾਜ਼ ਹੋਵੇ, ਉਹ ਹੌਲੀ ਹੌਲੀ ਚੱਲ ਕੇ ਮੇਰੇ ਖਿਆਲ ਠੀਕ ਹੋ ਜਾਏਗਾ। ਪਰ ਉਹ ਤਾਂ ਪਰਿਵਾਰ ਕਰ ਹੀ ਲਿਆ ਹੁਣ ਸਾਰਿਆਂ ਨੇ ਡਾਕਟਰ ਗਾਂਧੀ ਦੀ ਆਮਦ ਨੂੰ। ਪਰ ਪਟਿਆਲੇ ਚੋਂ ਕੁਝ ਸੱਜਣਾਂ ਦੀ ਅੱਜ ਵੀ ਜਿਵੇਂ ਛਪੀ ਹੈ, ਪਹਿਲਾਂ ਵੀ ਉਹ ਇਕੱਠੇ ਹੋ ਕੇ ਗਏ ਸੀਗੇ ਜਿਹੜੇ ਦਵਿੰਦਰ ਜਾਦਵ ਕੋਲ, ਖਾਸ ਤੌਰ ਤੇ ਇੰਚਾਰਜ ਕੋਲ ਤੇ ਬਾਕੀ ਦੇ ਬੰਦਿਆਂ ਕੋਲ, ਵੀ ਤੁਸੀਂ ਪਾਰਟੀ ਚੋਂ ਟਿਕਟ ਦਿਓ, ਬਾਹਰੋਂ ਲਿਆ ਕੇ ਕਿਉਂ ਦੇ ਰਹੇ ਹੋ, ਅਸੀਂ ਆਹ ਬੰਦੇ ਆ ਪੰਜ, ਇਹਨਾਂ ਚੋਂ ਕਿਸੇ ਨੂੰ ਦੇ ਦਿਓ। ਅੱਜ 5 ਲੀਡਰਾਂ ਦਾ ਨਾਮ ਮੰਨਿਆ ਜਾ ਰਿਹਾ ਕਿ 5 ਹਜੇ ਵੀ ਪਟਿਆਲੇ ਚੋਂ ਜਿਹੜੇ ਕਹਿ ਰਹੇ ਨੇ ਕਿ ਸਾਡੇ ਚੋਂ ਦਿਓ, ਪਾਰਟੀ ਚੋਂ ਲੋਇਲਟੀ ਦੇਖੋ ਜਿਹੜੀ ਪਾਰਟੀ ਦੇ ਪ੍ਰਤੀ। ਉਹ ਮੇਰੇ ਖਿਆਲ ਇੱਕ ਪ੍ਰੋਸੈਸ ਹੈ, ਹਰ ਇੱਕ ਨੂੰ ਮੰਗਣ ਦਾ ਹੱਕ ਹੈ, ਦਾਅਵੇਦਾਰੀ ਕਰਨ ਦਾ ਹੱਕ ਹੈ। ਸ਼ਾਇਦ ਤਾਂ ਇਹ ਕਹੂਗਾ ਵੀ ਕੋਈ ਮਨਾਉਣ ਤਾਂ ਆਊਗਾ, ਪਾਰਟੀ ਅੱਗੇ ਲਈ ਤਾਂ ਕੋਈ ਘੱਟੋ ਘੱਟ ਵਾਅਦਾ ਕਰੇ ਲਊਗੀ ਵੀ ਤੁਹਾਨੂੰ ਅਸੈਂਬਲੀ ਚ ਐਡਜਸਟ ਕਰਾਂਗੇ, ਕਿਤੇ ਹੋਰ ਕਰਾਂਗੇ। ਇਹੋ ਜਿਹੀਆਂ ਚੀਜ਼ਾਂ ਲਈ ਲੜ ਰਿਹਾ ਹੁੰਦਾ ਬੰਦਾ ਉਸ ਮਾਮਲੇ ਦੇ ਵਿੱਚ। ਕੋਈ ਗੱਲ ਮਾੜੀ ਗੱਲ ਵੀ ਨਹੀਂ ਹੈ, ਪਾਰਟੀ ਦੇ ਅੰਦਰ ਵੀ ਪਾਵਰ ਗੇਮ ਦੇ ਲਈ ਲੜਾਈ ਹੁੰਦੀ ਹੈ, ਪਰ ਹੁਣ ਕੋਈ ਚਾਂਸ ਉਹੋ ਜਿਹਾ ਨਹੀਂ ਬਚਿਆ ਕਿ ਉਹਨਾਂ ਦੇ ਇੰਨੇ ਕੁ ਦਬਾਅ ਨਾਲ ਸ਼ਾਇਦ ਕੋਈ ਪਿੱਛੇ ਹਟ ਕੇ ਕੋਈ ਕੈਂਡੀਡੇਟ ਦੁਬਾਰਾ ਵਿਚਾਰ ਲਿਆ ਜਾਏਗਾ।
ਇਹ ਕਾਫੀ ਦਿਲਚਸਪ ਦੇਖਣ ਵਾਲੀਆਂ ਗੱਲਾਂ ਨੇ ਅਗਲੇ ਦਿਨਾਂ 'ਚ, ਕਿਉਂਕਿ ਕਾਂਗਰਸ ਦੇ ਵਿੱਚ ਹੈਵੀਵੇਟ ਬਹੁਤ ਹੋ ਗਏ, ਬਹੁਤ ਐਸੇ ਆਗੂ ਹੋ ਗਏ ਜਿਨ੍ਹਾਂ ਦੀ ਹੁਣ ਸਿੱਧੀ ਅਪਰੋਚ ਉੱਪਰ ਹੈ। ਜਿਵੇਂ ਸੁਖਜਿੰਦਰ ਸਿੰਘ ਰੰਧਾਵਾ, ਪਿਛਲੀ ਵਾਰੀ ਉਹ ਮੁੱਖ ਮੰਤਰੀ ਦਾ ਅਹੁਦਾ ਤਾਂ ਨਹੀਂ ਪ੍ਰਾਪਤ ਕਰ ਸਕੇ, ਪਰ ਰਾਜਸਥਾਨ ਦੇ ਇੰਚਾਰਜ ਲੱਗਣ ਤੋਂ ਬਾਅਦ ਉਹਨਾਂ ਦੀ ਰਸਾਈ ਸਿੱਧੀ ਰਾਹੁਲ ਗਾਂਧੀ ਤੱਕ ਔਰ ਕਾਂਗਰਸ ਦੀ ਸਿਖਰਲੀ ਲੀਡਰਸ਼ਿਪ ਤੱਕ ਹੈਗੀ ਹੈ। ਪ੍ਰਤਾਪ ਸਿੰਘ ਬਾਜਵਾ ਪਹਿਲਾਂ ਤੋਂ ਹੀ ਉਹ ਉੱਥੋਂ ਤੱਕ ਪਹੁੰਚ ਕਰ ਲੈਂਦੇ ਆ। ਸਿੱਧੂ ਸਾਹਿਬ ਤਾਂ ਜਾਂਦੇ ਹੀ ਉਸ ਪਰਿਵਾਰ ਦੇ ਵਿੱਚ ਆ। ਚੰਨੀ ਉਹਨਾਂ ਦੇ ਹੈਂਡ ਪਿਕਡ ਹੈਗੇ ਆ, ਉਹਨਾਂ ਨੇ ਆਪ ਚੁਣੇ ਹੋਏ ਨੇ ਔਰ ਚੰਨੀ ਸਾਹਿਬ ਦੀ ਅਜੇ ਵੀ ਇਹ ਮੰਨਿਆ ਜਾਂਦਾ ਹੈ ਕਿ ਉਹ ਸੁਣਦੇ ਨੇ। ਲੇਕਿਨ ਜੇ ਇੰਨੇ ਵੱਡੇ ਲੋਕ, ਕਿਉਂਕਿ ਰਾਜਾ ਵੜਿੰਗ ਪ੍ਰਧਾਨ ਨੇ, ਉਹਨਾਂ ਦੀ ਤਾਂ ਸੁਣੀ ਜਾਣੀ ਹੈ, ਤੇ ਜੇ ਰਾਣਾ ਗੁਰਜੀਤ ਤੋਂ ਲੈ ਕੇ ਬਾਕੀ ਹੋਰ ਵੱਡੇ ਵੱਡੇ ਚਿਹਰਿਆਂ ਦੀ ਗੱਲ ਕਰੀਏ, ਸੋ ਇਹਨਾਂ ਲੋਕਾਂ ਦੀ ਪਰਸਨਲ ਈਗੋ, ਜਿਹੜੀ ਇਹਨਾਂ ਦੀ ਨਿੱਜੀ ਹਉਮੈ, ਇੱਕ ਦੂਜੇ ਨਾਲ ਟਕਰਾਅ ਨੇ, ਇਹਨਾਂ ਤੋਂ ਇਹ ਪਾਰ ਪਾ ਪਾਉਣਗੇ ਕਿ ਨਹੀਂ, ਇਹ ਸਵਾਲ ਕਾਫੀ ਅਹਿਮ ਆ। ਹੁਣ ਡਾਕਟਰ ਗਾਂਧੀ ਜਦੋਂ ਇਸ ਕਤਾਰ 'ਚ ਸ਼ੁਮਾਰ ਹੋ ਗਏ ਨੇ ਤਾਂ ਪੰਜਾਬ ਦੇ ਵਿੱਚ ਪਾਵਰ ਗੇਮ ਹੋਰ ਕੰਪਲੈਕਸ ਹੋ ਗਈ ਹੈ।